ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ, ਤੈਨੂੰ ਕਿਹਾ ਸੀ ਨਾ ਕਿ ਸਿੱਖਾਂ ਨੇ ਤੇਰੀ ਐਮਰਜੰਸੀ ਫ਼ਿਲਮ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਣੀ, ਤੇ ਅੱਜ ਤੂੰ ਆਪਣਾ ਹਸ਼ਰ ਭੁਗਤ ਲਿਆ ਆ। ਤੂੰ ਸਿੱਖਾਂ ਦੇ ਨਾਲ ਪੰਗੇ ਲੈਂਦੀ ਸੀ, ਤੂੰ ਪੰਜਾਬੀਆਂ ਦੇ ਨਾਲ ਪੰਗੇ ਲੈਂਦੀ ਸੀ, ਤੂੰ ਕਿਸਾਨਾਂ ਦੇ ਨਾਲ ਪੰਗੇ ਲੈਂਦੀ ਸੀ, ਤੇ ਅੱਜ ਸਿੱਖ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੀਆਂ ਜਥੇਬੰਦੀਆਂ ਨੇ ਪ੍ਰਸ਼ਾਸਨ ਦੇ ਨਾਲ ਆਢਾ ਲੈ ਕੇ, ਪੁਲਿਸ ਦੇ ਨਾਲ ਟੱਕਰ ਲੈ ਕੇ, ਸਿਨੇਮਿਆਂ ਦੀ ਘੇਰਾਬੰਦੀ ਕਰਕੇ ਤੇ ਥਾਂ ਥਾਂ ਦੇ ਉੱਤੇ ਤੇਰੀ ਫਿਲਮ ਉਹ ਰੁਕਵਾਈ ਏ। ਇਹ ਤੇਰੇ ਮੂੰਹ ਦੇ ਉੱਤੇ ਅੱਜ ਸਿੱਖਾਂ ਨੇ ਇੱਕ ਕਰਾਰੀ ਚਪੇੜ ਮਾਰੀ ਏ ਕਿ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ। ਤੂੰ ਹੁਣ ਬਿਆਨ ਦੇ ਰਹੀ ਏਂ ਅੱਜ, ਤੂੰ ਕਹਿ ਰਹੀ ਏਂ ਕਿ ਮੈਂ ਸਿੱਖ ਧਰਮ ਦਾ ਬਹੁਤ ਸਤਿਕਾਰ ਕਰਦੀ ਆਂ। ਤੂੰ ਕਿਉਂ ਝੂਠ ਬੋਲ ਰਹੀ ਏਂ? ਤੂੰ ਤਾਂ ਸਿੱਖ ਧਰਮ ਨੂੰ ਨਿੰਦਣ ਦੇ ਲਈ, ਭੰਡਣ ਦੇ ਲਈ, ਬਦਨਾਮ ਕਰਨ ਦੇ ਲਈ ਕੋਈ ਕਸਰ ਬਾਕੀ ਨਹੀਂ ਸੀ ਛੱਡ ਰਹੀ, ਪਰ ਤੂੰ ਨਤੀਜਾ ਚੰਗੀ ਤਰ੍ਹਾਂ ਭੁਗਤ ਲਿਆ ਆ। ਤੇਰੀ ਫਿਲਮ ਅੱਜ ਤਾਂ ਕੀ, ਸਿੱਖ ਕਦੇ ਵੀ ਨਹੀਂ ਚੱਲਣ ਦੇਣਗੇ। ਤੂੰ ਸਾਡੇ ਮਹਾਨ ਸ਼ਹੀਦ, ਸਾਡੇ ਮਹਾਨ ਜਰਨੈਲ, ਕਹਿਣੀ ਕਰਨੀ ਦੇ ਪੂਰੇ, ਦਸ਼ਮੇਸ਼ ਪਿਤਾ ਦੇ ਸੂਰੇ, ਮਰਦੇ ਮੁਜਾਹਿਦ, ਬਾਬਾ ਏ ਕੌਮ, 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲਾਂ ਦੇ ਜਰਨੈਲ, ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਦੀ ਸੀ। ਤੂੰ ਉਹਨਾਂ ਦੀ ਛਵੀ ਵਿਗਾੜਨ ਦੀ ਕੋਸ਼ਿਸ਼ਾਂ ਕਰਦੀ ਸੀ। ਤੂੰ ਕਦੀ ਉਹਨਾਂ ਨੂੰ ਅੱਤਵਾਦ ਦੇ ਨਾਲ ਜੋੜਦੀ ਸੀ, ਕਦੀ ਤੂੰ ਕਾਂਗਰਸ ਦੇ ਨਾਲ ਜੋੜਨ ਦਾ ਯਤਨ ਕਰਦੀ ਸੀ, ਕਈ ਤੂੰ ਹੋਰ ਤਰੀਕਿਆਂ ਦੇ ਇਲਜ਼ਾਮਬਾਜ਼ੀ ਕਰਦੀ ਸੀ। ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਸਿੱਖ ਕੌਮ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ। ਸੰਤ ਜਰਨੈਲ ਸਿੰਘ ਜੀ ਦੇ ਖਿਲਾਫ ਸਿੱਖ ਕੌਮ ਇੱਕ ਵੀ ਲਫ਼ਜ਼ ਬਰਦਾਸ਼ਤ ਨਹੀਂ ਕਰ ਸਕਦੀ। ਇਹ ਹੁਣ ਤੈਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਣਾ ਚਾਹੀਦਾ ਆ। ਤੇਰੀ ਫਿਲਮ ਦਾ ਜੋ ਹਸ਼ਰ ਹੋਇਆ ਆ, ਇਹ ਤੇਰੀਆਂ ਕਰਤੂਤਾਂ ਕਰਕੇ ਹੋਇਆ ਆ। ਤੂੰ ਇੰਡੀਅਨ ਸਟੇਟ ਦਾ, ਭਾਰਤ ਸਰਕਾਰ ਦਾ, ਬੀਜੇਪੀ ਸਰਕਾਰ ਦਾ ਜਿਹੜਾ ਸੰਦ ਆ, ਉਹ ਬਣੀ ਪਈ ਸੀ ਤੇ ਵਾਰ-ਵਾਰ ਸਿੱਖ ਕੌਮ ਦੇ ਖਿਲਾਫ ਬਿਆਨਬਾਜ਼ੀਆਂ ਕਰਦੀ ਸੀ। ਅਸੀਂ ਇਸੇ ਕਰਕੇ ਕਹਿੰਦੇ ਰਹੇ ਕਿ ਕੰਗਣਾ, ਤੇਰੀ ਜਿਹੜੀ ਫਿਲਮ ਐਮਰਜੈਂਸੀ, ਉਹ ਪੰਜਾਬ ਦੇ ਵਿੱਚ ਨਹੀਂ ਚੱਲੇਗੀ। ਬਾਕੀ ਜਗ੍ਹਾ ਦੇ ਉੱਤੇ ਵੀ ਸਿੱਖ ਵਿਰੋਧ ਦਰਜ ਕਰਵਾ ਰਹੇ ਆ, ਪਰ ਪੰਜਾਬ ਦੇ ਵਿੱਚ ਜੋ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਹੈ, ਜਿਸ ਨੂੰ ਸਿੱਖ ਹੋਮਲੈਂਡ ਹੋਣ ਦਾ ਮਾਣ ਪ੍ਰਾਪਤ ਆ, ਇਸ ਧਰਤੀ ਦੇ ਉੱਤੇ ਤੇਰੀ ਜਿਹੜੀ ਫਿਲਮ ਆ, ਉਹ ਸਿੱਖਾਂ ਨੇ ਨਹੀਂ ਚੱਲਣ ਦੇਣੀ, ਭਾਵੇਂ ਸਿੱਖਾਂ ਨੂੰ ਕੋਈ ਵੀ ਜਿਹੜੀ ਕੁਰਬਾਨੀ ਆ ਉਹ ਕਰਨੀ ਪਵੇ, ਕੋਈ ਵੀ ਜਿਹੜਾ ਸੰਘਰਸ਼ ਆ ਉਹ ਲੜਨਾ ਪਵੇ। ਅੱਜ ਤੇਰੇ ਕਰਕੇ ਦੁਬਾਰਾ ਫਿਰ ਸਿੱਖ ਸੜਕਾਂ ਦੇ ਉੱਤੇ ਉਤਰੇ ਆ। ਜਗ੍ਹਾ ਜਗ੍ਹਾ ਦੇ ਉੱਤੇ ਪ੍ਰਸ਼ਾਸਨ ਦੇ ਨਾਲ, ਸਰਕਾਰਾਂ ਦੇ ਨਾਲ, ਪੁਲਿਸ ਦੇ ਨਾਲ, ਸਿਨੇਮੇ ਘਰਾਂ ਦੇ ਪ੍ਰਬੰਧਕਾਂ ਦੇ ਨਾਲ ਸਿੱਖਾਂ ਨੇ ਜਿਹੜਾ ਆਢਾ ਆ ਉਹ ਲਾਇਆ ਆ ਤੇ ਤੇਰੀ ਜਿਹੜੀ ਫਿਲਮ ਆ ਉਹ ਬੰਦ ਕਰਵਾਈ ਹੈ। ਹੁਣ ਤੂੰ ਬਿਆਨ ਦੇ ਰਹੀ ਹੈ ਕਿ ਇੱਕ ਕਲਾਕਾਰ ਦਾ ਤੇ ਕਲਾ ਦਾ ਅਪਮਾਨ ਕੀਤਾ ਜਾ ਰਿਹਾ ਆ। ਅਸੀਂ ਕਿਸੇ ਦਾ ਅਪਮਾਨ ਨਹੀਂ ਕਰਦੇ, ਪਰ ਤੂੰ ਜ਼ਰੂਰ ਜਿਹੜਾ ਆ ਉਹ ਸਿੱਖ ਧਰਮ ਦਾ ਤੇ ਸਾਡੇ ਸ਼ਹੀਦਾਂ ਦਾ ਜਿਹੜਾ ਅਪਮਾਨ ਆ ਉਹ ਕਰ ਰਹੀ ਸੀ।
ਸਿੱਖ ਧਰਮ ਦੇ ਵਿੱਚ ਤਾਂ ਗੁਰੂਆਂ ਨੇ ਬਹੁਤ ਵੱਡਾ ਜਿਹੜਾ ਸਾਨੂੰ ਸੰਦੇਸ਼ ਆ, ਉਹ ਬਖਸ਼ਿਸ਼ ਕੀਤਾ ਹੋਇਆ ਆ, ਜਿਹਦੇ ਉੱਤੇ ਸਿੱਖ ਪਹਿਰਾ ਵੀ ਦਿੰਦੇ ਆ। ਪਰ ਤੇਰੀਆਂ ਇਹ ਬਚਕਾਨਾ ਹਰਕਤਾਂ ਕਰਕੇ ਸਿੱਖਾਂ ਨੂੰ ਇਹ ਜਿਹੜਾ ਕਦਮ ਆ, ਉਹ ਪੁੱਟਣਾ ਪਿਆ ਆ। ਤੂੰ ਕਹਿ ਰਹੀ ਹੈ ਕਿ ਅਪਮਾਨ ਕੀਤਾ ਜਾ ਰਿਹਾ ਤੇਰਾ, ਤੇ ਤੂੰ ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਅਪਮਾਨ ਕਰਨ ਲੱਗੀ ਸੀ, ਸਿੱਖ ਉਹ ਕਿਵੇਂ ਸਹਿਣ ਕਰ ਲੈਣ? ਤੂੰ ਜਿਸ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਸਿੱਖਾਂ ਦੀ, ਸਿੱਖ ਸੰਘਰਸ਼ ਦੀ ਛਵੀ ਦਿਖਾਉਣ ਲੱਗੀ ਸੀ, ਤੈਨੂੰ ਇਹ ਹੱਕ ਕਿਸਨੇ ਦਿੱਤਾ ਆ? ਤੂੰ ਸਰਕਾਰਾਂ ਦੀ ਕਠਪੁਤਲੀ ਬਣ ਕੇ ਤੇ ਸਿੱਖ ਸੰਘਰਸ਼ ਨੂੰ, ਪਹਿਲਾਂ ਸਰਕਾਰਾਂ ਨੇ ਜ਼ੋਰ ਲਗਾ ਲਿਆ ਖਾਲਿਸਤਾਨ ਨੂੰ ਭੰਡਣ ਦੇ ਲਈ, ਸੰਤ ਜਰਨੈਲ ਸਿੰਘ ਜੀ ਨੂੰ ਭੰਡਣ ਦੇ ਲਈ, ਤੇ ਹੁਣ ਤੂੰ ਉਹਨਾਂ ਦਾ ਸੰਦ ਬਣ ਕੇ ਤੇ ਇਸ ਫਿਲਮ ਦੇ ਰਾਹੀਂ ਉਹੀ ਕੰਮ ਕਰਨ ਲੱਗੀ ਸੀ। ਪਰ ਅੱਜ ਤੇਰੀ ਫਿਲਮ ਨੂੰ ਰੁਕਵਾ ਕੇ ਤੈਨੂੰ ਇਹ ਸੁਨੇਹਾ ਦੇ ਦਿੱਤਾ ਆ ਕਿ ਅੱਗੇ ਤੋਂ ਤੂੰ ਆਪਣੀਆਂ ਹਰਕਤਾਂ ਤੋਂ ਜਿਹੜਾ ਜ਼ਰੂਰ ਆ, ਉਹ ਬਾਜ਼ ਆ ਜਾਵੀਂ। ਅੱਜ ਤੂੰ ਇਹ ਕਹਿ ਰਹੀ ਹੈ ਕਿ ਤੇਰਾ ਅਕਸ ਵਿਗਾੜਿਆ ਜਾ ਰਿਹਾ। ਤੇਰਾ ਨਹੀਂ ਅਕਸ, ਤੂੰ ਸਿੱਖਾਂ ਦਾ ਜਿਹੜਾ ਅਕਸ ਆ, ਉਹ ਵਿਗਾੜਨ ਦੀ ਕੋਸ਼ਿਸ਼ ਕੀਤੀ ਸੀ। ਤੂੰ ਕਹਿ ਰਹੀ ਹੈ ਕਿ ਤੇਰੇ ਖਿਲਾਫ ਝੂਠ ਫੈਲਾਇਆ ਜਾ ਰਿਹਾ ਹੈ, ਜਦ ਕਿ ਬਿਲਕੁਲ ਉਲਟ ਗੱਲ ਇਹ ਆ ਕਿ ਤੂੰ ਸਿੱਖ ਧਰਮ ਦੇ ਖਿਲਾਫ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਖਿਲਾਫ ਝੂਠ ਫੈਲਾਉਣ ਲੱਗੀ ਸੀ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਸਿੱਖੀ ਦਾ ਮਹਾਨ ਪ੍ਰਚਾਰ ਤੇ ਪ੍ਰਸਾਰ ਕੀਤਾ, ਸਿੱਖਾਂ ਦੇ ਹੱਕਾਂ ਹਕੂਕਾਂ ਤੇ ਕੌਮੀ ਆਜ਼ਾਦੀ ਦੇ ਲਈ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਤੇ ਸੰਘਰਸ਼ ਨੂੰ ਬੁਲੰਦ ਕੀਤਾ, ਸਿੱਖ ਕੌਮ ਦੇ ਵਿੱਚ ਵੱਡੀ ਜਾਗਰਤੀ ਲਿਆਂਦੀ। ਉਹਨਾਂ ਨੇ ਉਸ ਸਮੇਂ ਸਿੱਖਾਂ ਦੀ ਬਾਂਹ ਫੜੀ ਜਦੋਂ ਭਾਰਤ ਸਰਕਾਰ ਦੇ ਵੱਲੋਂ, ਇਸ ਦੇਸ਼ ਦੇ ਸਿਸਟਮ ਦੇ ਵੱਲੋਂ ਸਿੱਖਾਂ ਨੂੰ ਲਤਾੜਿਆ ਜਾ ਰਿਹਾ ਸੀ, ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀ, ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਖਾਂ ਦੇ ਲਈ ਇੱਕ ਮਸੀਹਾ ਪੈਗੰਬਰ ਬਣ ਕੇ ਆਏ। ਉਹਨਾਂ ਨੇ ਕੌਮ ਦੀ ਵਾਗਡੋਰ ਸੰਭਾਲੀ ਤੇ ਗੁਰਧਾਮਾਂ ਦੀ ਪਵਿੱਤਰਤਾ ਦੀ ਰਾਖੀ ਦੇ ਲਈ ਸੰਤਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸੰਤ ਜਰਨੈਲ ਸਿੰਘ ਜੀ ਦੀ ਯਾਦ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਸਿੱਖਾਂ ਦੇ ਕੇਂਦਰੀ ਧਰਮ ਸਥਾਨ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਸਥਾਪਿਤ ਆ, ਸ਼ਹੀਦੀ ਗੈਲਰੀ ਸਥਾਪਿਤ ਆ। ਸੰਤ ਜਰਨੈਲ ਸਿੰਘ ਜੀ ਦੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਲੱਗੀ ਹੋਈ ਆ ਤੇ ਹਰੇਕ ਨੌਜਵਾਨ ਦੇ ਦਿਲ ਦੇ ਵਿੱਚ ਵੀ ਤਸਵੀਰ ਲੱਗੀ ਹੋਈ ਆ। ਤੈਨੂੰ ਯਾਦ ਹੋਣਾ ਆ ਕਿ ਜਦੋਂ 2015-16 ਦੇ ਵਿੱਚ ਜੰਮੂ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਦੇ ਪੋਸਟਰ ਪਾੜੇ ਗਏ ਸੀ, ਤਾਂ ਭਾਈ ਜਸਜੀਤ ਸਿੰਘ ਜੰਮੂ ਨੇ ਸੰਤ ਜਰਨੈਲ ਸਿੰਘ ਜੀ ਦਾ ਸਤਿਕਾਰ ਬਹਾਲ ਕਰਵਾਉਂਦਿਆਂ ਆਪਣੀ ਸ਼ਹਾਦਤ ਦੇ ਦਿੱਤੀ ਸੀ। ਸਿੱਖ ਤਾਂ ਆਪਣਾ ਲਹੂ ਡੋਲਣ ਤੱਕ ਆ ਜਾਂਦੇ ਆਪਣੇ ਸ਼ਹੀਦਾਂ ਦਾ ਮਾਣ ਸਤਿਕਾਰ ਕਾਇਮ ਰੱਖਣ ਦੇ ਲਈ। ਤੂੰ ਖਾਲਿਸਤਾਨ ਦੀਆਂ ਗੱਲਾਂ ਕਰਦੀ, ਖਾਲਿਸਤਾਨ ਨੂੰ ਤੂੰ ਕਾਂਗਰਸ ਦੇ ਨਾਲ ਜੋੜਨ ਲੱਗੀ ਸੀ, ਖਾਲਿਸਤਾਨ ਨੂੰ ਤੂੰ ਅੱਤਵਾਦ ਦੇ ਨਾਲ ਜੋੜਨ ਲੱਗੀ ਸੀ, ਜਦ ਕਿ ਖਾਲਿਸਤਾਨ ਇੱਕ ਪਵਿੱਤਰ ਸ਼ਬਦ ਆ। ਖਾਲਿਸਤਾਨ ਉਹੀ ਆ ਜੋ ਭਗਤਾਂ ਨੇ ਬੇਗਮਪੁਰਾ ਆਖਿਆ ਜਿਸ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਹਲੇਮੀ ਰਾਜ ਆਖਿਆ ਤੇ 10ਵੇਂ ਪਾਤਸ਼ਾਹ ਜੀ ਨੇ ਸਾਨੂੰ ਰਾਜ ਕਰੇਗਾ ਖਾਲਸਾ ਦਾ ਜਿਹੜਾ ਸੰਕਲਪ ਆ, ਉਹ ਬਖਸ਼ਿਸ਼ ਕੀਤਾ ਸੀ।
ਖਾਲਿਸਤਾਨ ਨੂੰ ਨਿੰਦਣ ਦੇ ਲਈ ਸਰਕਾਰ ਨੇ ਵੀ ਬੜੇ ਯਤਨ ਕੀਤੇ ਤੇ ਅੱਜ ਕੰਗਣਾ ਰਣੌਤ ਦੇ ਵੱਲੋਂ ਵੀ ਇਸ ਫਿਲਮ ਰਾਹੀਂ ਖਾਲਿਸਤਾਨ ਨੂੰ ਬਦਨਾਮ ਕਰਨ ਦੇ ਜਿਹੜੇ ਯਤਨ ਆ, ਉਹ ਹੋਣ ਲੱਗੇ ਸੀ, ਪਰ ਸਿੱਖਾਂ ਨੇ ਜਿਹੜਾ ਕੰਗਣਾ ਰਣੌਤ ਨੂੰ ਬੜਾ ਬਾਖੂਬੀ ਜਵਾਬ ਦਿੱਤਾ ਆ। ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨੌਜਵਾਨ ਵੀਰ ਭੈਣ ਅੱਜ ਸਰਗਰਮ ਹੋ ਕੇ ਉਹਨਾਂ ਨੇ ਇਸ ਫਿਲਮ ਦੇ ਖਿਲਾਫ ਕਾਰਵਾਈ ਕੀਤੀ, ਉਹ ਸਾਰੇ ਵੀਰ ਧੰਨਤਾ ਦੇ ਯੋਗ ਆ, ਸਾਰੇ ਵੀਰ ਸਤਿਕਾਰ ਦੇ ਪਾਤਰ ਆ। ਖਾਲਿਸਤਾਨ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੇ ਆਖਿਆ ਸੀ ਕਿ ਇਹ ਉਹਨਾਂ ਅਤਿਆਚਾਰਾਂ ਦੀ ਦੇਣ ਆ ਜਿਹੜੇ ਸਾਡੇ ਉੱਤੇ ਕੀਤੇ ਗਏ ਤੇ ਕੀਤੇ ਜਾ ਰਹੇ ਨੇ। ਖਾਲਿਸਤਾਨ ਦੀ ਮੰਗ ਉਹਨਾਂ ਅਤਿਆਚਾਰਾਂ ਦੀ ਦੇਣ ਆ। ਤਾਂ ਹੀ ਤਾਂ ਸੰਤ ਜਰਨੈਲ ਸਿੰਘ ਜੀ ਨੇ ਵੀ ਕਿਹਾ ਸੀ ਕਿ ਜੇ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਬਾਬਾ ਬੰਦਾ ਸਿੰਘ ਜੀ ਬਹਾਦਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਖਾਲਿਸਤਾਨ, ਖਾਲਸਾ ਰਾਜ, ਸਿੱਖ ਰਾਜ, ਆਜ਼ਾਦ ਬਾਦਸ਼ਾਹੀ ਕਾਇਮ ਕੀਤੀ ਸੀ, ਉਦੋਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਨਹੀਂ ਹੋਈ, ਗੀਤਾ ਦੀ ਬੇਅਦਬੀ ਨਹੀਂ ਹੋਈ, ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਹੋਈ, ਬਾਈਬਲ ਦੀ ਬੇਅਦਬੀ ਨਹੀਂ ਹੋਈ, ਕਿਤੇ ਵੀ ਦੰਗੇ ਨਹੀਂ ਹੋਏ, ਕਿਤੇ ਵੀ ਬਲਾਤਕਾਰ ਨਹੀਂ ਹੋਏ। ਸੋ ਅਜਿਹਾ ਖਾਲਿਸਤਾਨ ਸਿੱਖ ਸਿਰਜਣਾ ਚਾਹੁੰਦੇ ਆ ਜਿੱਥੇ ਸਾਡਾ ਧਰਮ, ਬੋਲੀ, ਸੱਭਿਆਚਾਰ, ਪਹਿਰਾਵਾ ਸੁਰੱਖਿਅਤ ਰਹੇ। ਪਰ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਦੇ ਵੱਲੋਂ ਐਮਰਜੰਸੀ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਦੀ, ਸਿੱਖਾਂ ਦੀ, ਸਿੱਖ ਸੰਘਰਸ਼ ਦੀ ਅਤੇ ਖਾਲਿਸਤਾਨ ਦੀ ਜਿਹੜੀ ਛਵੀ ਦਿਖਾਉਣ ਦੇ ਯਤਨ ਕੀਤੇ ਗਏ ਸਨ, ਉਸ ਨੂੰ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤੇ ਇਹ ਵਾਰ-ਵਾਰ ਕੰਗਣਾ ਰਣੌਤ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਈ ਵੀ ਆਖਦੀ ਸੀ, ਪੰਜਾਬ ਨੂੰ ਬਦਨਾਮ ਕਰਦੀ ਸੀ, ਤੇ ਜੇ ਪੰਜਾਬ ਦੇ ਨੌਜਵਾਨ ਨਸ਼ੇ ਕਰਦੇ ਆ ਤੇ ਉਹ ਵੀ ਭਾਰਤ ਸਰਕਾਰ ਦੀ ਦੇਣ ਆ। ਭਾਰਤ ਸਰਕਾਰ ਇਹਨਾਂ ਨਸ਼ਿਆਂ ਰਾਹੀਂ ਸਾਡੇ ਸਿੱਖ ਨੌਜਵਾਨਾਂ ਨੂੰ ਮਾਰ ਰਹੀ ਹੈ, ਪੰਜਾਬ ਦੀ ਨੌਜਵਾਨੀ ਨੂੰ ਤਬਾਹ ਕਰਨਾ ਚਾਹੁੰਦੀ ਹੈ। ਪਹਿਲਾਂ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ ਰਾਹੀਂ ਤੁਸੀਂ ਸਿੱਖਾਂ ਨੂੰ ਖਤਮ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾਏ, ਤੇ ਅੱਜ ਲਗਾਤਾਰ ਨਸ਼ਿਆਂ ਰਾਹੀਂ ਕੌਮ ਦੀ ਨਸਲਕੁਸ਼ੀ ਹੋ ਰਹੀ ਆ। ਸਿਧਾਂਤਕ ਰੂਪ ਦੇ ਵਿੱਚ, ਲੁਕਵੇਂ ਰੂਪ ਦੇ ਵਿੱਚ, ਮਨੋਵਿਗਿਆਨਿਕ ਰੂਪ ਦੇ ਨਾਲ ਜਿਹੜੀ ਨਸਲਕੁਸ਼ੀ ਆ, ਉਹ ਹੋ ਰਹੀ ਆ। ਕੰਗਣਾ ਰਣੌਤ ਜੋ ਕੁਝ ਫਿਲਮ ਦੇ ਵਿੱਚ ਦਿਖਾ ਰਹੀ ਸੀ ਕਿ 1975 ਤੇ 1977 ਦੇ ਵਿੱਚ 2 ਸਾਲ ਤਕਰੀਬਨ 19 ਕੁ ਮਹੀਨੇ ਜਿਹੜੀ ਇਹ ਐਮਰਜੈਂਸੀ ਆ ਉਹ ਲੱਗੀ ਸੀ, ਤੇ ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਨੂੰ ਦਿਖਾਇਆ ਗਿਆ, ਜਦ ਕਿ ਉਸ ਸਮੇਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦ੍ਰਿਸ਼ ਤੇ ਨਹੀਂ ਆਏ ਸਨ। ਉਸ ਸਮੇਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸਨ ਤੇ ਉਹਨਾਂ ਨੇ ਐਮਰਜੈਂਸੀ ਦਾ ਪੂਰਾ ਗੱਜ ਵੱਜ ਕੇ ਜਿਹੜਾ ਵਿਰੋਧ ਆ ਕੀਤਾ ਤੇ 37 ਨਗਰ ਕੀਰਤਨ ਵੀ ਮਹਾਂਪੁਰਸ਼ਾਂ ਨੇ ਕੱਢੇ ਸਨ। ਇੰਦਰਾ ਗਾਂਧੀ ਨੂੰ ਵੀ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਆ ਉਹ ਲਲਕਾਰਿਆ ਸੀ। ਸੰਤ ਕਰਤਾਰ ਸਿੰਘ ਜੀ ਨੇ ਬਹੁਤ ਵੱਡਾ ਤੇ ਉਸ ਸਮੇਂ ਦੇ ਅਕਾਲੀ ਦਲਾਂ ਨੇ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਵਿਰੋਧ ਆ ਉਹ ਕੀਤਾ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ 25 ਅਗਸਤ 1977 ਨੂੰ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ। ਉਸ ਤੋਂ ਬਾਅਦ 1978 ਦਾ ਜਿਹੜਾ ਆ, 13 ਅਪ੍ਰੈਲ 1978 ਦਾ ਜਿਹੜਾ ਸਾਕਾ ਆ ਉਹ ਵਾਪਰਦਾ ਆ ਤੇ ਸੰਤ ਜਰਨੈਲ ਸਿੰਘ ਜੀ ਕੌਮ ਦੀ ਅਗਵਾਈ ਆਪਣੇ ਹੱਥਾਂ ਦੇ ਵਿੱਚ ਲੈਂਦੇ ਆ। ਤੇ ਉਸ ਤੋਂ ਬਾਅਦ ਬੇਅੰਤ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਿੱਥੇ ਭਾਰਤ ਸਰਕਾਰ ਦੇ ਵੱਲੋਂ ਸਿੱਖਾਂ ਦੇ ਨਾਲ ਧੱਕੇ ਕੀਤੇ ਜਾਂਦੇ ਆ, ਤੇ ਫਿਰ ਸੰਤਾਂ ਨੇ 19 ਜੁਲਾਈ 1982 ਨੂੰ ਜਿਹੜਾ ਸੰਘਰਸ਼ ਆ ਉਹ ਆਰੰਭਿਆ ਸੀ।
2,30,000 ਸਿੰਘਾਂ ਸਿੰਘਣੀਆਂ ਨੇ ਗ੍ਰਿਫਤਾਰੀਆਂ ਦਿੱਤੀਆਂ ਸ਼ਾਂਤਮਈ ਤਰੀਕੇ ਦੇ ਨਾਲ ਕਿ ਪੰਥ ਅਤੇ ਪੰਜਾਬ ਦੀਆਂ ਮੰਗਾਂ ਮੰਨੀਆਂ ਜਾਣ, ਹੱਕ ਹਕੂਕ ਦਿੱਤੇ ਜਾਣ। ਪਰ ਸਰਕਾਰ ਨੇ ਹੱਕ ਹਕੂਕ ਦੇਣ ਦੀ ਬਜਾਏ ਜੋ ਜਾਇਜ਼ ਹੱਕ ਸਨ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ। ਇਹ ਸਰਕਾਰ ਦੋਸ਼ੀ ਹੈ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਉਹ ਭਾਜਪਾ ਦੀ ਹੋਵੇ ਤੇ ਚਾਹੇ ਉਹ ਬਾਦਲਾਂ ਦੀ ਵੀ ਕਿਉਂ ਨਾ ਹੋਵੇ। ਇਹ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਆ, ਉਹ ਕੇਵਲ ਇੱਕ ਪਾਰਟੀ ਨੇ ਨਹੀਂ, ਬਲਕਿ ਪੂਰੇ ਭਾਰਤ ਦੇ ਰਾਜਤੰਤਰ ਨੇ ਕੀਤਾ ਸੀ। ਕਾਂਗਰਸ ਨੇ ਅਗਵਾਈ ਕੀਤੀ ਇਸ ਹਮਲੇ ਦੀ, ਭਾਜਪਾ ਨੇ, ਅਖੌਤੀ ਅਕਾਲੀਆਂ ਨੇ, ਕਾਮਰੇਡਾਂ ਨੇ ਤੇ ਫਿਰਕੂ ਹਿੰਦੂਤਵੀਆਂ ਨੇ ਜਿਹੜਾ ਸਮਰਥਨ ਹੈ ਉਹ ਦਿੱਤਾ ਸੀ। ਤੇ ਸਿੱਖ ਕਦੇ ਵੀ ਜੂਨ 1984 ਨੂੰ ਨਹੀਂ ਭੁੱਲ ਸਕਦੇ, ਨਵੰਬਰ 1984 ਨੂੰ ਨਹੀਂ ਭੁੱਲ ਸਕਦੇ। ਤੇ ਪਿਛਲੇ ਸਮੇਂ ਦੇ ਵਿੱਚ ਵੀ ਅੱਜ ਜਦੋਂ ਸਿੱਖਾਂ ਨੇ ਸੰਘਰਸ਼ ਲੜਿਆ, ਕਿਸਾਨ ਸੰਘਰਸ਼ ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਉਦੋਂ ਵੀ ਕੰਗਣਾ ਰਣੌਤ ਦੇ ਵੱਲੋਂ ਕਿਸਾਨਾਂ ਦੇ ਖਿਲਾਫ ਲਗਾਤਾਰ ਬਕਵਾਸ ਕੀਤੀ ਗਈ। ਕਿਸਾਨ ਬੀਬੀਆਂ ਦੇ ਖਿਲਾਫ ਵੀ ਜਿਹੜੀ ਬਕਵਾਸ ਆ ਉਹ ਕੀਤੀ ਗਈ। ਇੰਨੇ ਭੈੜੇ ਜਿਹੜੇ ਲਫ਼ਜ਼ ਆ ਉਹ ਵਰਤੇ ਗਏ। ਫਿਰ ਕੰਗਣਾ ਰਣੌਤ ਨੂੰ ਇੱਕ ਵਾਰ ਘੇਰਿਆ ਵੀ ਗਿਆ ਸੀ, ਬਾਅਦ ਵਿੱਚ ਕੰਗਣਾ ਮਾਫੀਆਂ ਮੰਗਦੀ ਸੀ। ਤੇ ਪਹਿਲਾਂ ਹੀ ਕੰਗਣਾ ਨੂੰ ਆਪਣੀਆਂ ਹਰਕਤਾਂ ਤੋਂ ਜਿਹੜਾ ਬਾਜ਼ ਆ ਉਹ ਆਉਣਾ ਚਾਹੀਦਾ ਆ। ਸੋ ਕੰਗਣਾ ਦੀ ਜਿਹੜੀ ਫਿਲਮ ਆ ਉਹ ਪੰਜਾਬ ਦੇ ਵਿੱਚ ਸਿੱਖਾਂ ਨੇ ਨਹੀਂ ਚੱਲਣ ਦਿੱਤੀ। ਤੇ ਅੱਜ ਜਦੋਂ ਕੰਗਣਾ ਦੀ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤੀ ਗਈ ਤੇ ਕੰਗਣਾ ਰਣੌਤ ਹੁਣ ਬਹੁਤ ਕਲਪ ਰਹੀ ਏ। ਤੇ ਕੰਗਣਾ ਰਣੌਤ ਨੂੰ ਜਿਹੜਾ ਆ ਜੋ ਉਹਨੂੰ ਸੰਤਾਪ ਭੋਗਣਾ ਪੈ ਰਿਹਾ, ਉਹ ਮਹਿਸੂਸ ਕਰਕੇ ਦੇਖੇ ਕਿ ਇਹ ਸੰਤਾਪ ਤਾਂ ਸਿੱਖ ਹਰ ਰੋਜ਼ ਹੀ ਭੋਗਦੇ ਆ ਭਾਰਤ ਵਿੱਚ, ਜਦੋਂ ਉਹਨਾਂ ਦੇ ਕਕਾਰਾਂ ਦੇ ਉੱਤੇ ਜਿਹੜੀ ਪਾਬੰਦੀ ਲੱਗਦੀ ਆ, ਦਸਤਾਰ ਦੇ ਉੱਤੇ ਪਾਬੰਦੀ ਲੱਗਦੀ ਆ, ਉਹਨਾਂ ਦੀ ਪੰਜਾਬੀ ਬੋਲੀ ਦੇ ਉੱਤੇ ਜਿਹੜੀ ਪਾਬੰਦੀ ਲੱਗਦੀ, ਉਹਨਾਂ ਦੇ ਹੱਕ ਹਕੂਕ ਮਾਰੇ ਜਾ ਰਹੇ। ਤੇਰੀ ਇੱਕ ਫਿਲਮ ਰੁਕੀ ਤੇ ਤੂੰ ਹੁਣ ਰੌਲਾ ਪਾ ਰਹੀ ਹੈ। ਇਸ ਤੋਂ ਪਹਿਲਾਂ ਸਿੱਖਾਂ ਦੇ ਹੱਕ ਦੇ ਵਿੱਚ ਜਿਹੜੀਆਂ ਫਿਲਮਾਂ ਸਨ, ਉਹ ਸਾਡਾ ਹੱਕ ਫਿਲਮ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨਾਲ ਸੰਬੰਧਿਤ, ਉਹ ਭਾਰਤ ਸਰਕਾਰ ਨੇ, ਬਾਦਲ ਸਰਕਾਰ ਨੇ ਬੈਨ ਕੀਤੀ। ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦੇ ਜੀਵਨ ਉੱਤੇ ਫਿਲਮ ਬਣੀ ਤੇ ਕੌਮੀ ਹੀਰੇ, ਉਹ ਭਾਰਤ ਸਰਕਾਰ ਨੇ ਬੈਨ ਕਰ ਦਿੱਤੀ ਸੀ। ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਦੇ ਉੱਤੇ ਫਿਲਮ ਬਣੀ, ਭਾਰਤ ਸਰਕਾਰ ਨੇ ਉਹ ਵੀ ਜਿਹੜੀ ਬੈਨ ਉਹ ਕਰ ਦਿੱਤੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਤੇ ਜਦੋਂ ਫਿਲਮ ਬਣੀ ਸੀ ਧਰਮ ਯੁੱਧ ਮੋਰਚਾ, ਤੇ ਸਰਕਾਰ ਨੇ ਉਹ ਵੀ ਜਿਹੜੀ ਫਿਲਮ ਬੈਨ ਆ ਉਹ ਕਰ ਦਿੱਤੀ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਚੱਲਣ ਨਹੀਂ ਦਿੱਤੀ ਸੀ। ਇਸੇ ਤਰ੍ਹਾਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਫਿਲਮ ਬਣੀ ਆ ਤੇ ਉਹ ਵੀ ਸਰਕਾਰ ਦੇ ਵੱਲੋਂ ਜਿਹੜੀ ਬੈਨ ਆ ਉਹ ਬੈਨ ਕੀਤੀ ਗਈ। ਹਾਲਾਂਕਿ 120 ਤੋਂ ਵੱਧ ਜਿਹੜੇ ਸੀਨ ਆ ਉਹ ਕੱਟ ਦਿੱਤੇ ਗਏ, ਫਿਰ ਵੀ ਇਹ ਜਿਹੜੀ ਫਿਲਮ ਆ ਸਿਨੇਮਾ ਘਰਾਂ ਦੇ ਵਿੱਚ ਜਿਹੜੀ ਉਹ ਨਹੀਂ ਚੱਲਣ ਦਿੱਤੀ ਗਈ। ਤੇ ਅੱਜ ਹੁਣ ਜਦੋਂ ਦੇਖੋ ਕਿ ਕੰਗਣਾ ਰਣੌਤ ਉਹ ਸਿੱਖੀ ਹੈ ਤੇ ਸਿੱਖਾਂ ਖਿਲਾਫ ਭੁਗਤ ਰਹੀ ਸੀ, ਸੰਤ ਜਰਨੈਲ ਸਿੰਘ ਜੀ ਦੀ ਛਵੀ ਵਿਗਾੜਨ ਦੀ ਕੋਸ਼ਿਸ਼ ਕਰ ਰਹੀ ਸੀ, ਅੱਜ ਜਦੋਂ ਉਹਦੀ ਫਿਲਮ ਰੁਕਵਾਈ ਗਈ ਹੈ ਤੇ ਵੇਖੋ ਹੁਣ ਕਿੰਨਾ ਇਹ ਕਲਪ ਰਹੀ ਹੈ। ਇਹ ਕੋਈ ਸਿੱਖ ਧਰਮ ਦਾ ਸਤਿਕਾਰ ਨਹੀਂ ਕਰਦੀ, ਸਗੋਂ ਹਮੇਸ਼ਾ ਇਹ ਸਿੱਖਾਂ ਨੂੰ ਨਿੰਦਦੀ, ਭੰਡਦੀ ਆ, ਬਦਨਾਮ ਕਰਦੀ ਆ, ਸਿੱਖਾਂ ਨੂੰ ਅੱਤਵਾਦ ਦੇ ਨਾਲ ਜਿਹੜਾ ਆ ਜੋੜਦੀ ਆ, ਸਿੱਖਾਂ ਦਾ ਇਹ ਅਕਸ ਖਰਾਬ ਕਰਦੀ ਆ, ਸਿੱਖਾਂ ਦੇ ਖਿਲਾਫ ਇਹ ਜਿਹੜਾ ਆ ਉਹ ਝੂਠ ਆ ਉਹ ਫੈਲਾਉਂਦੀ ਆ। ਤੇ ਅੱਜ ਜਿਹੜੀ ਕੰਗਣਾ ਰਣੌਤ ਦੀ ਫਿਲਮ ਬੰਦ ਕਰਵਾ ਕੇ ਤੇ ਸਿੱਖਾਂ ਨੇ ਕੰਗਣਾ ਰਣੌਤ ਨੂੰ ਜਿਹੜਾ ਬਾਖੂਬੀ ਜਵਾਬ ਆ ਉਹ ਦਿੱਤਾ ਆ। ਤੇ ਅਗਾਂਹ ਵੀ ਜੇਕਰ ਕੰਗਣਾ ਰਣੌਤ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈ ਤੇ ਇਸੇ ਤਰ੍ਹਾਂ ਹੀ ਕੰਗਣਾ ਰਣੌਤ ਦੇ ਨਾਲ ਅਗਾਂਹ ਵੀ ਜਿਹੜਾ ਆ ਉਹ ਕੀਤਾ ਜਾਏਗਾ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ